ਉਹ ਕਾਰਨ ਕੂਰਨ ਨਾ ਯਾਰ ਸਾਨੂੰ ਪੁੱਛੀ, ਸਾਨੂੰ ਹੁਣ ਕੀ ਪਤਾ ਸੀ ਕਿਹੜੀ ਗੱਲੋਂ ਲਿਆ।
ਗੱਲ ਸੁਣ ਮੇਰੀ, ਗੱਲ ਗੱਲੋਂ ਕੀ ਲਿਆ ਤੇ ਨਾ ਪਾਰਟੀ ਦੇਣ ਵਾਰੀ ਮੌਤ ਪੈਂਦੀ ਤੁਹਾਨੂੰ ਹੈ। ਟਰੈਕਟਰ ਤੁਸੀਂ ਨਵਾਂ ਲੈ ਆਂਦਾ ਯਾਰ, ਵੇਖ ਲੈ ਪਾਰਟੀ ਦਿੱਤੀ ਨਹੀਂ ਚਾਚੇ ਨੂੰ, ਪਾਰਟੀ ਨਹੀਂ ਦਿੱਤੀ ਦੱਸ ਇਹਨੇ ਹੈ।
ਤੂੰ ਜਾ
ਮੁੱਕੀਆਂ ਖਾਂਦਾ ਜੋ ਟਰੈਕਟਰ ਤੂੰ ਛੱਤੀ ਤੀਹ ਨਵਾਂ ਲੈ ਆਂਦਾ।
ਜਦੋਂ ਕਣਕ ਤੇ ਤੂੰ ਗਾਉਂ ਵੀ ਆਈ ਨਾ ਤੇ ਪਾਰਟੀ ਅਸੀਂ ਤੈਨੂੰ ਕਾਹਦੀ ਦੀ
ਮੈਨੂੰ ਇਹ ਦੱਸ ਯਾਰ, ਕਣਕ ਬਜਾਵਾਂਗੇ, ਪਹਿਲਾਂ ਤੂੰ ਦੱਸ ਦਿੰਦਾ ਵੀ ਮੇਰੇ ਕੋਲੇ ਬਈ ਐਗਰੀ ਜ਼ੋਨ ਦਾ ਨਵਾਂ ਸੁਪਰ ਸੀਡਰ ਆ ਤੇ ਨਵਾਂ ਟਰੈਕਟਰ ਲਿਆ। ਕਦੋਂ ਲਿਆ?
ਹੋ ਗਏ ਤਿੰਨ ਚਾਰ।
ਤਿੰਨ ਚਾਰ ਦਿਨ। ਤੇ ਇਹ ਫੋਰਡ ਛੱਤੀ ਤੀਹ ਵੀ ਆਉਂਦਾ ਹੁੰਦਾ ਸੀ ਇਹਦੇ 'ਚ।
ਉਹੀ ਆ ਹਾਲੈਂਡ।
ਇਹ New Holland ਵਾਲਿਆਂ ਦਾ ਫੋਰਡ, New Holland ਦਾ ਵਾਲਾ ਕਿ New Holland ਦਾ ਫੋਰਡ ਆ?
ਇਹਨਾਂ ਨਹੀਂ ਪਤਾ ਸਾਨੂੰ New Holland ਦਾ ਫੋਰਡ ਹੈਗਾ, ਫੋਰਡ ਵਾਲਿਆਂ ਦਾ New Holland ਆ।
ਹਾਂ, ਕਿੰਨੇ ਪੈਸੇ ਲਾਤੇ ਆਈਡੀਆ?
ਇਹ ਯਾਰ ਨੌ ਪਚਾਨਵੇਂ ਡਿਮਾਂਡ ਕਰਦੀ ਏਜੰਸੀ ਬਗੈਰ ਕਾਪੀ ਬੀਮੇ ਤੋਂ।
ਅੱਛਾ, ਬਗੈਰ ਕਾਪੀ ਬੀਮੇ ਤੋਂ ਨੌ ਲੱਖ ਪਚਾਨਵੇਂ ਹਜ਼ਾਰ।
ਹਾਂ, ਉਵੇਂ ਹੈ ਜੇ ਕਾਪੀ ਬੀਮਾ ਵਿੱਚੇ ਫੇਰ ਦਸ ਪੰਦਰਾਂ ਡਿਮਾਂਡ ਕਰਦੀ।
ਠੀਕ। ਨਹੀਂ, ਤੁਹਾਡਾ ਕੀ ਮਨ ਬਣਿਆ ਯਾਰ ਲੈ ਕੇ ਆਉਣ ਦਾ? ਤੁਹਾਡੇ ਕੋਲ ਹੈਗਾ ਤਾਂ ਐਸੀ ਆ ਮਹੀਂ ਸੀ।
ਉਹ ਫਿਰ ਸੁਪਰ ਸੀਡਰ ਕਰਕੇ ਲਿਆਂਦਾ ਸੀ। ਹਾਂ, ਨਹੀਂ,
ਹਾਂ, ਆ ਨਹੀਂ ਖਿੱਚਦਾ ਸੁਪਰ ਸੀਡਰ? ਤੇ ਇਹਦੇ ਅੱਗੇ ਵਜਨ ਕਿਉਂ ਨਹੀਂ ਲਿਆਂਦੇ ਯਾਰ?
ਵਜਨ ਯਾਰ ਉੱਥੋਂ ਮਹਿੰਗੇ ਪੈਂਦੇ ਸੀਗੇ ਏਜੰਸੀ 'ਚ।
ਕਿਉਂ, ਕਾਹਤੋਂ?
ਉੱਥੇ ਪੈਂਦੀ ਸੀ ਬਿਆਲੀ ਸੌ ਦੀ ਤੀਹ ਕਿਲੋ ਦੀ ਪਲੇਟ, ਤੇ ਪਾਸੋਂ ਮਿਲ ਜਾਂਦੀ ਆ ਪਚਾਨਵੇਂ ਸੌ ਰੁਪਏ ਕਿਲੋ।
ਅੱਛਾ, ਉੱਥੇ ਤੁਹਾਨੂੰ ਸਮਝ ਨਹੀਂ ਆਈ, ਬਿਆਲੀ ਸੌ ਦੀ ਤੀਹ ਕਿਲੋ ਦੀ ਪਲੇਟ
ਹਾਂ, ਯਾਨੀ ਡੇਢ ਸੌ ਦੇ ਨੇੜੇ ਪੈਂਦੀ, ਇੱਕ ਸੌ ਚਾਲੀ ਰੁਪਏ ਕਿਲੋ, ਪਾਸੋਂ ਪਚਾਨਵੇਂ ਸੌ ਰੁਪਏ।
ਤੇ ਪਾਸਿਓਂ ਪਚਾਨਵੇਂ ਰੁਪਏ ਕਿਲੋ, ਯਾਨੀ ਕਿ ਵੀ ਕੁਆਂਟਲ ਪਚਾਨਵੇਂ ਸੌ ਕੁਆਂਟਲ ਪੈਂਦਾ ਸੀ, ਇਹ ਜ਼ਿਆਦਾ ਮਹਿੰਗਾ ਪੈਂਦਾ ਸੀ।
ਹਾਂ, ਜਾਂ ਸੌ।
ਹੈਂ, ਠੀਕ ਆ। ਤੇ ਹੁਣ ਫਿਰ ਕਿੰਨੇ ਗੱਟੇ ਰੱਖੇ ਅੱਗੇ ਇਹਦੇ?
ਅੱਗੇ ਇਹਦੇ ਵਜਨ ਹੈਗਾ ਦੋ ਕੁਆਂਟਲ।
ਤੇ ਉਹ ਅੱਗੋਂ ਹਿੱਸਾ ਜਿਹਾ ਬਣਵਾ ਕੇ ਲਿਆਂਦਾ ਜੀ?
ਉਹ ਹਾਂ, ਉਹ ਬਣਵਾ ਕੇ ਲੈਣਾ।
ਅੱਛਾ, ਤੋਰਾ ਤਾਰਾ ਦਾ ਚੰਗਾ ਯਾਰ।
ਹਾਂ,
ਤੇਲ ਤੂਲ ਦਾ ਖਰਚਾ ਕੀ ਲੱਗਦਾ ਆਈਡੀਆ ਕੀਤਾ ਕੁਛ?
ਤੇਲ ਯਾਰ ਅਸੀਂ ਦਿੰਦੇ ਹੀ, ਅਸੀਂ ਨਹੀਂ ਐਵਰੇਜ
ਫਿਰ ਵੀ ਆਈਡੀਆ ਐਵਰੇਜ ਕੱਢ।
ਐਵਰੇਜ ਛੇ ਸੱਤ ਲੀਟਰ ਦਾ ਖਾਊਗਾ ਜੀ।
ਛੇ ਸੱਤ, ਇੱਕ ਮਿੰਟ ਇੱਕ ਮਿੰਟ, ਛੇ ਸੱਤ ਲੀਟਰ ਵਾਏ ਵਾਣ ਚ, ਤੇ ਜੇ ਵਾ ਨਾ ਵਾਇਆ ਹੋਵੇ ਤਾਂ
ਹਾਂ ਹਾਂ, ਫਿਰ ਦੋ ਲੀਟਰ ਹੋਰ ਖਾ ਜਾਊਗਾ ਨਹੀਂ।
ਫਿਰ ਦਸ ਲੀਟਰ ਨੂੰ ਹੱਥ ਮਾਰੂ। ਹੈ, ਨੌ ਨੂੰ ਨੌ ਨੂੰ ਹੱਥ ਮਾਰੂ। ਚੀਜ਼ ਤਾਂ ਚੰਗੀ, ਆਵਾਜ਼ ਹੋਈ ਤਾਂ ਨਹੀਂ ਆਉਂਦੀ ਹੈ ਨਾ? ਆਵਾਜ਼ ਨਹੀਂ, ਉਹ ਤਾਂ ਪੂਰੇ ਨੰਬਰ। ਕਿਉਂ ਅੰਕਲ ਸੰਧੂ ਸਾਹਿਬ ਦੱਸੋ?
ਨਹੀਂ, ਟਰੈਕਟਰ ਬਹੁਤ ਵਧੀਆ ਟਰੈਕਟਰ ਬਹੁਤ।
ਪਹਿਲਾ ਟਰੈਕਟਰ ਆਪਣੇ ਆਇਆ New Holland ਦਾ ਛੱਤੀ ਤੀਹ, ਨਹੀਂ ਤਾਂ ਕੋਈ ਸੋਨਾਲੀਕਾ ਲੈਂਦਾ। ਆਪਣੇ ਪਿੰਡ ਜ਼ਿਆਦਾਤਰ ਸੋਨਾਲੀਕਾ ਦੇ ਸਵਰਾਜ ਹੀ ਆਏ ਆ।
ਹਾਂ,
ਤੂੰ ਹੀ ਲਿਆਇਆ ਪਹਿਲਾ ਛੱਤੀ ਤੀਹ ਫੋਰਡ
ਜਾਂ ਆਪਣੇ ਇੱਕ ਇੱਧਰ ਢਾਣੀ ਤੇ ਆਇਆ ਹੋਰ।
ਸੋ New Holland ਹਨਾ,
ਹਾਂ,
ਇਹ ਕਿਹੜਾ ਵੱਜਦਾ?
ਫੋਰਡ ਮੂੰਹ ਚ ਨਿਕਲ ਜਾਂਦਾ। ਮੈਨੂੰ ਉੱਥੇ ਕਹੀ ਜਾਣ ਯਾਰ ਫੋਰਡ ਛੱਤੀ ਤੀਹ ਲਿਆਏ ਆ।
ਛੱਤੀ ਦੀ।
ਅੱਛਾ,
ਮੈਨੂੰ ਉੱਥੇ ਆਖੀ ਨਾ ਫੋਰਡ ਛੱਤੀ ਤੀਹ ਲਿਆਏ, ਮੈਂ ਤਾਂ ਆਇਆ ਭੱਜਾ। ਮੈਂ ਕਿਹਾ ਯਾਰ ਫੋਰਡ ਛੱਤੀ ਤੀਹ ਆ ਗਿਆ ਹੋਵੇ, ਕਿਉਂਕਿ ਫੋਰਡ ਦੀ ਵੈਸੇ ਹੀ ਡਿਮਾਂਡ ਆ।
ਨਹੀਂ, ਇੱਕ ਤਾਂ ਫੋਰ ਬਾਈ ਬੰਦਾ ਨਹੀਂ ਇਹ।
ਨਹੀਂ ਨਹੀਂ, ਇਹ ਸਾਦਾ ਹੀ ਹੈ।
ਇਹਦੇ ਚ ਕੀ
ਕਿੰਨੇ ਆਇਆ ਸੀ ਇਹ?
ਇਹ ਨੌ ਪਚਾਨਵੇਂ ਮੰਗਦੇ ਆ ਬਗੈਰ ਕਾਪੀ ਬੀਮੇ ਤੋਂ।
ਅੱਛਾ, ਨੌ ਪਚਾਨਵੇਂ। ਤੇ ਉਹ ਕਿੰਨੇ ਦਾ ਦੇਤਾ ਤੂੰ ਵਿੱਚ?
ਤੇ
ਉਹ ਆਪਾਂ ਸਾਢੇ ਪੰਜ ਦਾ।
ਤਾਂ ਵਧੀਆ ਯਾਰ ਇਹ ਕੰਮ ਹੁਣ ਕੀ ਲੈ ਚ ਲੈਂਦੇ ਇਹ?
ਇਹ ਬਸ ਸੋਲਾਂ ਸੌ ਰੁਪਿਆ ਲੈਂਦੇ ਤਾਂਗਾ ਮਾਰ ਕੇ।
ਇਹ ਯਾਰ ਉਧਰ ਜ਼ਿਆਦਾ ਜੇ ਨਾ ਤਵੀਆਂ ਮਾਰੀਆਂ ਪੱਚੀ ਸੌ ਤੇ ਜੇ
ਕਿੱਦਾਂ?
ਨਹੀਂ, ਹੁਣ ਤੁਸੀਂ ਸੋਲਾਂ ਸੌ ਕੱਢਿਆ ਤਵੀਆਂ ਮਾਰ ਕੇ ਰੇਟ?
ਪੰਜ ਮੈਂ ਤਾਂਗਾ ਮਾਰੀਆਂ ਸੋਲਾਂ ਸੌ।
ਤੇ ਮੈਨੂੰ ਇਹ ਦੱਸ, ਇਹਦੇ ਚ ਖਾਸੀਅਤ ਕੀ ਆ ਵੀ ਕਿੰਨੇ ਸਪੀਡਾਂ ਨੇ ਇਹਦੀਆਂ, ਕੀ ਹਿਸਾਬ ਕਿਤਾਬ ਆ?
ਇਹ ਤਿੰਨ ਸਪੀਡ ਆ, ਬਾਰਾਂ ਫਾਰਵਰਡ ਆ ਤੇ ਤਿੰਨ ਬੈਕ।
ਅੱਛਾ, ਤਿੰਨ ਬੈਕ ਆ। ਬਸ ਵੀ ਯਾਰ, ਫਿਰ ਵੀ ਕਿਸੇ ਨੇ ਸਲਾਹ ਦਿੱਤੀ ਸੀ ਲੈਣ ਦੀ? ਸੋਨਾਲੀਕਾ, ਸਵਰਾਜ, ਮੈਸੀ ਤੁਸੀਂ ਲਿਆ, ਮੈਸੀ ਲੈ ਲੈਂਦੇ ਜਾਂ ਜੌਂਡੀਅਰ ਲੈ ਲੈਂਦੇ, ਜ਼ਰੂਰੀ ਤਾਂ ਨਹੀਂ ਇਹੀ ਲੈਣਾ ਸੀ।
ਵੈਸੇ ਹੀ ਵਾ। ਇਹ ਯਾਰ ਮੈਸੀ ਵੱਡਾ ਆਉਂਦਾ ਸੀ ਸੀ ਆਰ ਡੀ ਆਈ 'ਚ, ਉਹ ਨਹੀਂ ਸੀ ਆਪਾਂ ਲੈਣਾ।
ਹਾਂ, ਇਹਦੇ ਤੇ ਤੁਹਾਨੂੰ ਕਿਹਨੇ ਸਲਾਹ ਦਿੱਤੀ ਜਾਂ ਵੈਸੇ ਹੀ ਮਨ ਬਣ ਗਿਆ ਵੀ ਯਾਰ ਫੋੜ ਹੀ ਛੱਤੀ ਤੀਹ ਨਿਊ ਹਾਲੈਂਡ ਹੀ ਲਈਏ?
ਵੈ ਵੈਸੇ ਵੈ ਵੈਸੇ
ਮੂੰਹ ਚੋਂ ਭੈਣ ਦਾ ਨਾ ਫੋੜ ਹੀ ਨਿਕਲ ਆਉਂਦਾ ਦੱਸ।
ਵੈਸੇ ਵੈਸੇ ਵਾਹ
ਵੈਸੇ ਹੀ ਖੁਸ਼ ਆ ਲਿਆ ਕੇ। ਫਿਰ ਚਾਚੇ ਨੂੰ ਪਾਰਟੀ ਕਦੋਂ ਕਰਨੀ ਆ?
ਪਾਰਟੀ ਜਿਹਦਾ ਕਣਕ ਬਜਾਏਗਾ,
ਪਾਰਟੀ ਪਤੰਦਰੋਂ ਚੁੱਪ ਚਪੀਤੇ ਲੈ ਆਂਦਾ, ਚਾਚੇ ਨੂੰ ਦੱਸਿਆ ਨਹੀਂ ਵੀ ਪਿਉਣੀ ਪਊਗੀ। ਚੱਲ ਸਹੁੰ ਪਾਈ ਆ, ਅਗਲੇ ਸਾਲ ਸਹੀ ਜਨਵਰੀ ਪੀ ਲਾਂਗੇ।
ਜੇ ਜਦੋਂ ਕਣਕ ਬਜਾਏਗਾ ਉਦੋਂ ਪਾਰਟੀ ਕਰ ਲਾਂਗੇ।
ਐਵੇਂ ਕਣਕ ਬੋਤਲ ਨਾ ਲੈ ਆਈ ਇੱਕ ਅੱਠ ਸੌ ਦੀ, ਪੀਵਾਂ ਨਾ ਪੀਵਾਂ ਆਪਦੇ ਘਰੇ ਤਾਂ ਜਾਊਂਗਾ।
ਉਹ ਬਾਅਦ ਜਦੋਂ ਕਣਕ ਬਜਾਏਗਾ ਉਦੋਂ ਪਾਰਟੀ ਲੈਣੀ
ਯਾਰ ਕਣਕ ਜ਼ਰੂਰੀ ਯਾਰ, ਹੁਣ ਜ਼ਬਾਨ ਕਰ ਬੈਠੇ ਯਾਰ, ਤੈਨੂੰ ਪਤਾ ਜ਼ਬਾਨ ਮੇਰੀ ਦਾ ਮੁੱਲ ਬਹੁਤ ਤਗੜਾ ਹੁੰਦਾ।
ਬਾਤ ਫਿਰ।
ਯਾਰ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਮੈਂ ਲੈ ਆਂਦਾ ਐਗਰੀ ਜ਼ੋਨ ਦਲੇਰ, ਤੂੰ ਨਾ ਕਿਸੇ ਨੂੰ ਹਾਂ ਕਰੀ?
ਪਹਿਲਾਂ ਸਾਡੀ ਸਲਾਹ ਹੀ ਨਹੀਂ ਸੀ।
ਸਲਾਹ ਕਿਉਂ ਨਹੀਂ ਯਾਰ ਤੁਹਾਡੀ ਭੈਣ ਚੋ, ਸਲਾਹ ਹੀ ਨਹੀਂ ਤੁਹਾਡੀ ਬਣਦੀ ਦੱਸ।
ਚੱਲ
ਉਹ ਟਰੈਕਟਰ ਪਿੱਛੇ
ਚਲੋ ਬਾਈ ਜੀ, ਦਿਓ ਵਧਾਈਆਂ, ਮੁੰਡੇ ਨੇ ਨਵਾ ਟ੍ਰੈਕਟਰ ਲਿਆ, ਖੁਸ਼ ਕਰਤਾ ਮਨ।
ਤੈਨੂੰ ਜਿਹੜਾ ਮੈਂ ਕੰਮ ਕਿਹਾ ਉਹ ਵੀ ਮੇਰਾ ਕਰਨੀ ਆ।
ਹਾਂ, ਇਹਨੂੰ ਹਜ਼ਾਰ ਦਾ ਸੂਟ ਬਣਾ ਕੇ ਦੇਣਾ ਹੀ ਇਹਨੂੰ। ਇਹਨੇ
ਉਹ ਲੈ ਮਗਰਾ ਲੈ।
ਇਹਨੇ ਬੜਾ ਹਸਾਇਆ, ਕਹਿੰਦਾ ਹਜ਼ਾਰ ਦਾ ਸੂਟ।
ਜਿਹੜਾ ਮੈਂ।